ਗਿੱਲ, ਅੱਜ United trade Union ਵੱਲੋਂ ਸਾਡੀ ਟਰਾਂਸਪੋਰਟ ਨੂੰ ਅਪੀਲ ਆ, ਜਿਵੇਂ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਹੋਏ, ਇਹ ਵੀ ਸਰਕਾਰ ਦੀ ਬਹੁਤ ਨਲਾਇਕੀ ਆ, ਕਿਉਂਕਿ ਕਿਸਾਨ ਆਪਣੇ ਹੱਕਾਂ ਲਈ ਉੱਥੇ ਖੜ੍ਹੇ ਸੀ। ਦੂਜੀ ਬੇਨਤੀ ਮੈਂ ਕਰਦਾ ਟਰਾਂਸਪੋਰਟ ਨੂੰ, ਟਰਾਂਸਪੋਰਟ ਨੂੰ ਵੀ ਇਹ ਤੋਂ ਸਿੱਖ ਲੈਣਾ ਚਾਹੀਦਾ ਕਿ ਜੇ ਏਕਤਾ ਦਾ ਸਾਡਾ ਸਬੂਤ ਨਹੀਂ ਬਣਦਾ ਤੇ ਸਾਡੇ ਨਾਲ ਵੀ ਇਸ ਤਾਂਹੀਓ ਤੇ ਸਰਕਾਰਾਂ ਦੇ ਕੋਈ ਕੰਨ ਤੇ ਜੂੰ ਨਹੀਂ ਸਰਕਰੀ, ਕਿਉਂਕਿ ਸਰਕਾਰਾਂ ਚਾਹੁੰਦੀਆਂ ਕਿ ਇਹ ਇੱਕ ਦੂਜੇ ਨੂੰ ਪਾੜ ਕੇ ਅਸੀਂ ਤੇ ਆਪਣਾ ਫਾਇਦਾ ਲਈਏ। ਹੁਣ ਕਿਸਾਨ ਜਥੇਬੰਦੀਆਂ ਜਿਵੇਂ ਅੱਡੋ ਅੱਡੀ ਹੋ ਗਈਆਂ ਤੇ ਮੁਸੀਬਤਾਂ ਦੂਜਿਆਂ ਨੂੰ ਪੈ ਗਈਆਂ, ਦੂਜੀ ਕਿਸਾਨ ਯੂਨੀਅਨ ਕੋਈ ਨਹੀਂ ਬੋਲੀ। ਇਹੋ ਗੱਲਾਂ ਸਾਡੀ ਟਰਾਂਸਪੋਰਟ ਦੇ ਵਿੱਚ ਆ, ਕਿਉਂਕਿ ਸਾਡੇ ਡਰਾਈਵਰ ਏਕਤਾ ਦਾ ਸਬੂਤ ਨਹੀਂ ਦੇ ਰਹੇ। ਕਿਉਂ ਵੱਖੋ ਵੱਖਰੀ ਯੂਨੀਅਨ ਦੇ ਵਿੱਚ ਇਹ ਵੰਡੇ ਗਏ ਆ। ਕੋਈ ਆਪਣੀ ਯੂਨੀਅਨ ਬਣਾ ਕੇ ਬਹਿ ਗਿਆ, ਕੋਈ ਆਪਣੀ ਵੈਲਫੇਅਰ ਸੁਸਾਇਟੀ ਬਣਾ ਲਈ। ਇਸ ਕਰਕੇ ਜਿਹੜੀਆਂ ਜਗਾੜੂ ਰੇਹੜੀਆਂ, ਕਰੋਨਾ ਦੌਰਾਨ ਸਾਡੇ ਟੈਕਸ ਆ, ਪਾਸਿੰਗਾਂ, ਡਰਾਈਵਿੰਗ ਲਾਇਸੈਂਸਾਂ ਦੇ ਇੰਸ਼ੋਰੈਂਸ ਪਾਲਿਸੀ, ਇਹਨਾਂ ਗੱਲਾਂ ਤੇ ਕੋਈ ਮਤਲਬ ਸਰਕਾਰ ਨੂੰ ਕੋਈ ਫਰਕ ਨਹੀਂ ਪੈ ਰਿਹਾ, ਕਿਉਂਕਿ ਕਿਸਾਨ ਜਥੇਬੰਦੀਆਂ ਵੀ ਆਪਣੇ ਹੱਕਾਂ ਲਈ ਉੱਥੇ ਬੈਠੀਆਂ ਸੀ। ਕਿੰਨਾ ਚਿਰ ਉਹ ਭੁੱਖ ਹੜਤਾਲ ਤੇ ਬੈਠੇ ਰਹੇ ਤੇ ਉਹਦੀ ਕੀ ਸਰਕਾਰ ਨੇ ਕੀ ਕੀਤਾ ਲਾਠੀ ਚਾਰਜ ਕਰਕੇ। ਇਹ ਬਹੁਤ ਸਰਕਾਰ ਵਾਸਤੇ ਗਲਤ ਕੰਮ ਆ, ਕਿਉਂਕਿ ਜਿਹੜਾ ਬਹਿ ਕੇ ਮੀਟਿੰਗ ਕਰਕੇ, ਮੀਟਿੰਗ ਦਾ ਟਾਈਮ ਦੇ ਕੇ ਉਹਨਾਂ ਨਾਲ ਇਹ ਕੰਮ ਕੀਤਾ ਗਿਆ, ਇਹ ਵੀ ਬਹੁਤ ਨਿੰਦਣਯੋਗ ਆ। ਪਰ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਜੇ ਤੁਸੀਂ ਹਰ ਇੱਕ ਨੂੰ ਮਿਲਣ ਦਾ ਸਮਾਂ ਦਿਓ ਤੇ ਅਗਲਾ ਆਪੇ ਹੀ ਧਰਨੇ ਨਾ ਲਾਉਣ। ਜੇ ਧਰਨੇ ਤੇ ਇੱਕ ਮਜਬੂਰੀ ਆ ਸਾਡੀ, ਜਦੋਂ ਸਰਕਾਰਾਂ ਨਹੀਂ ਸੁਣਦੀਆਂ, ਪੁਲਿਸ ਅਫਸਰ ਨਹੀਂ ਸੁਣਦੇ, ਡੀਸੀ ਸਾਹਿਬਾਨ ਨਹੀਂ ਸੁਣਦੇ, ਇਸ ਕਰਕੇ ਮਜਬੂਰਨ ਆਪਣਾ ਰੋਸ ਮੁਜ਼ਾਹਰਾ ਕਰਨ ਲਈ ਧਰਨੇ ਲਾਉਣੇ ਪੈਂਦੇ ਆ। ਤਾਂ ਕਰਕੇ ਸਾਰੀ ਟਰਾਂਸਪੋਰਟ ਨੂੰ ਮੇਰੀ ਦੁਬਾਰਾ ਅਪੀਲ ਆ ਕਿ ਇਕੱਠ ਦਾ ਸਬੂਤ ਦਿਓ ਕਿ ਸਰਕਾਰ ਦੇ ਨੱਕ 'ਚ ਦਮ ਕਰ ਸਕੀਏ। ਧੰਨਵਾਦ।